ਫਿਰੋਜ਼ਪੁਰ ਪੁਲਿਸ ਦੀ ਟੀਮ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ ਆਸਾਨੋ ਪਤਾ ਚੱਲਾ ਸੀਗਾ ਕਿ ਇੱਕ ਬੰਦਾ ਜਿਹੜੇ ਜਾਲੀ ਨੋਟ ਉਹਦੇ ਆ ਉਹਦੀ ਵਰਤੋਂ ਕਰ ਰਿਹਾ ਹੈ ਤੇ ਉਸ ਲਿੰਕ ਦੇ ਉੱਪਰ ਕਾਫੀ ਸਮੇਂ ਤੋਂ ਵਰਕਆਊਟ ਕਰਦੇ ਕਰਦੇ ਸਾਡੀ CIA ਦੀ ਟੀਮ ਸਾਡੀ PS ਕੁਲਗੜੀ ਦੀ ਟੀਮ ਨੂੰ ਟੀਮ ਨੇ ਅੱਗੇ ਫਾਲੋਅ ਅਪ ਕੀਤਾ ਤੇ ਇਹਨੂੰ ਇੱਕ ਜਸਕਰਨ ਸਿੰਘ ਨਾਮ ਦਾ ਬੰਦਾ ਜਿਹੜਾ ਜ਼ੀਰਾ ਦੇ ਵਿੱਚ ਰਹਿ ਰਿਹਾ ਹੈ ਉਹ ਇਹਨੂੰ ਮਿਲਿਆ ਉਹਦੇ ਵਿੱਚ ਇਹਨਾਂ ਨੇ ਔਰ ਇਨਪੁਟ 'ਤੇ ਕੰਮ ਕੀਤਾ ਤੇ ਪਤਾ ਚੱਲਾ ਕਿ ਇਹ ਜਿਹੜਾ ਬੰਦਾ ਹੈਗਾ ਇਹ ਨਾ ਹੀ ਜਾਲੀ ਨੋਟੋ ਦੀ ਵਰਤੋਂ ਕਰਦਾ ਹੈ ਬਟ ਉਹਦੇ ਨਾਲ ਨਾਲ ਜਾਲੀ ਨੋਟ ਛਾਪਦਾ ਵੀ ਹੈ ਉੱਥੇ ਰੀਡ ਕਰਕੇ ਇਹ ਸাকਸੈਸਫੁਲ ਹੋਈ ਔਰ ਟੋਟਲ ਇਹਨਾਂ ਨੂੰ ਇੱਕ ਪ੍ਰਿੰਟਰ ਰਿਕਵਰ ਹੋਇਆ ਹੈ ਤੇ ਉਹਦੇ ਨਾਲ ਛਪੇ ਤੇ ਅਛਪੇ ਨੋਟ 100 ਰੁਪਏ ਦੇ 200 ਰੁਪਏ ਦੇ ਤੇ 500 ਰੁਪਏ ਦੇ ਵੀ ਬਰਾਮਦ ਹੋਏ ਨੇ ਟੋਟਲ ਜਿਹੜੀ ਅਮਾਉਂਟ ਕੀ ਹੁਣ ਤੱਕ ਰਿਕਵਰੀ ਛਪੇ ਤੇ ਅਛਪੇ ਨੋਟ ਦੀ ਜਿਹੜੀ ਸਾਡੇ ਸਾਹਮਣੇ ਆਈ ਏ ਉਹ 3 ਲੱਖ 42800 ਰੁਪਏ ਹੈ ਨੂੰ ਇਹ ਵੀ ਪਤਾ ਚੱਲਾ ਕਿ ਇਸ ਇਹ ਪਬਜੀ ਖੇਲਦਾ ਸੀਗਾ ਤੇ ਉਹਦੇ ਨਾਲ ਇਹ ਇੱਕ ਇਨਫਾਰਮਰ ਜਾਂ ਜੋ ਵੀ ਇਸ ਦਾ ਬੰਦਾ ਹੈਗਾ ਉਹਦੇ ਨਾਲ ਕੰਟੈਕਟ 'ਚ ਆਇਆ ਤੇ ਉਸਕੇ ਨਾਲ ਮਿਲ ਕੇ ਇਸਨੇ ਸਿੱਖਿਆ ਕਿ ਕਿਵੇਂ ਨੋਟ ਬਣਾਉਣਾ ਹੈ ਫਰਦਰ ਆਪ ਇਸ ਕਹਿੰਦਾ ਹੈ ਜਿਵੇਂ ਕਿ ਇਹਨੇ Google ਤੇ Internet ਤੇ YouTube ਦੀ ਸਹਾਇਤਾ ਸੇ ਇਹ ਪਤਾ ਕੀਤਾ ਕਿ ਕੌਨ ਸਾ ਪ੍ਰਿੰਟਰ ਮੰਗਾਉਣਾ ਨੇ ਕੌਨਸੀ ਇਨਕ ਯੂਜ਼ ਕਰਨੀ ਹੈ ਤੇ ਜਿਹੜੇ ਸਾਡੇ ਨੋਟ ਦੇ ਸਿਕਿਉਰਿਟੀ ਫੀਚਰਸ ਹੁੰਦੇ ਆ ਉਹਨੇ ਕਿਵੇਂ ਕਾਪੀ ਕਰਨਾ ਹੈ ਇਹ ਕਰਨ ਤੋਂ ਬਾਅਦ ਇਹਨੇ ਕਾਫੀ ਟਾਈਮ ਆਪਣੇ ਕੜ ਦੇ ਵਿਚਕਾਰ ਹੀ ਟ੍ਰਾਇਲ ਟ੍ਰਾਇਲ ਐਰਰ ਕੀਤੀ ਤੇ ਕਾਫੀ ਨੋਟ ਦਸਦਾ ਨੇ ਵੇਸਟ ਵੀ ਹੋਏ ਉਹਦੇ ਬਾਅਦ ਇਹਨੇ ਸਕਸੈਸਫੁਲੀ ਇੰਨੇ ਨੋਟਸ ਛਾਪੇ ਨੇ ਅੱਗੇ ਫਾਈਨਲੀ ਇਹਦੀ ਵਰਤੋਂ ਕਰਦੇ ਹੋਏ ਇਸਦੇ ਕੰਟੈਕਟ 'ਚ ਇੱਕ ਹੋਰ ਬੰਦਾ ਆਇਆ ਜਿਸਦਾ ਨਾਮ ਆਕਾਸ਼ ਸੀਗਾ ਅਸੀਂ ਉਹਨੂੰ ਵੀ ਗ੍ਰਿਫਤਾਰ ਕਰਨ 'ਚ ਕਾਮਯਾਬ ਹੋਈ ਨੇ ਉਹਦੀ ਵੀ ਉਮਰ 21-22 ਸਾਲੀ ਹੈਗੀ ਤੇ ਉਹਦੇ ਕੋਲ ਵੀ ਇਹਨਾਂ ਨੇ 50000 ਰੁਪਏ ਦਿੱਤੇ ਸੀਗੇ ਮੈਂ ਮਾਰਕੀਟ ਦੇ ਵਿੱਚ ਨੋਟ ਚਲਵਾਈ ਕੇ ਨਾ ਆਕਾਸ਼ ਸ਼ੋਪ ਲੋ ਜੈਂਦੇ ਬਲਕਿ ਹੁਣ ਤੱਕ ਦੀ ਪੁੱਛਗਿੱਛ 'ਚ ਇਹ ਸਾਹਮਣੇ ਨਹੀਂ ਆਇਆ ਹਾਲਾਕਿ ਜਦ ਪੁੱਛਾ ਤਾਂ ਇਨਾਂ ਨੇ ਦੱਸਿਆ ਕਿ ਸਾਡਾ ਪਲਾਨ ਇਹ ਸੀਗਾ ਕਿ ਜਿਹੜੇ ਬਹੁਤ ਸਮਾਲ ਗ੍ਰੋਸਰੀ ਸ਼ਾਪਸ ਹੁੰਦੀਆਂ ਖਿਰਾਣੇ ਦੀਆਂ ਦੁਕਾਨੇ ਹੁੰਦੀ ਨੇ ਤੇ ਉਹਦੇ ਨਾਲ-ਨਾਲ ਅਗਰ ਇਨਾਂ ਨੂੰ ਪਤਾ ਚੱਲਦਾ ਹੈ ਕਿ ਕਹੀਂ 'ਤੇ ਜੂਆ ਖਿਲਾਇਆ ਜਾਂਦਾ ਜਾਂ ਇੱਦਾਂ ਦੇ ਲੋਕ ਮੌਜੂਦ ਹਨ ਇਹ ਉੱਥੇ ਜਾ ਕੇ ਇਹ ਨੋਟੋ ਦੀ ਵਰਤੋਂ ਕਰਨਗੇ ਇਹ ਪੁੱਛਗਿੱਛ ਤੇ ਇਨਾਂ ਨੇ ਦੱਸਿਆ ਕਿ ਇਹ ਇਨਾਂ ਦਾ ਟੈਕਨੀਕਲੀ ਫਿਊਚਰ ਪਲਾਨ ਸੀਗਾ ਇਹ ਨੋਟਵਾਂਕ ਦੇ ਵਿੱਚ ਕੰਮ ਕਰਦਾ ਸੀ ਉਹ ਉਹਨੇ ਜਦੋਂ ਪਬਜੀ ਖੇਡਣੀ ਸ਼ੁਰੂ ਕੀਤੀ ਜਦੋਂ ਨੇ ਜਿਹੜਾ ਇਸ ਤੇ ਸੈੱਟ ਹੋਇਆ ਪੇਸ਼ੀ ਨੂੰ ਲੈ ਕੇ ਆ ਜਿਹੜਾ ਇਹ ਬੰਦਾ ਹੈ ਹੁਣ ਇਹਦੀ ਉਮਰ ਤਾਂ ਸਿਰਫ 22 ਸਾਲ ਹੈਗੀ A+2 ਪਾਸ ਹੈ ਉਹ ਵੀ ਆਰਟ ਸਾਈਡ ਸੇ ਪਰ ਜਿਵੇਂ ਅਸੀਂ ਦੇਖ ਸਕਦੇ ਹਾਂ ਇਹ ਬਹੁਤ ਹੀ ਅਦਰਵਾਇਜ਼ ਇੰਟੈਲੀਜੈਂਟ ਹੈਗਾ ਸਾਨੂੰ ਇਹ ਪਤਾ ਵੀ ਚੱਲ ਰਿਹਾ ਹੈ ਇਹ ਕਹਿਣਾ ਸਹੀ ਨਹੀਂ ਹੈ ਕਿ ਪਬਜੀ ਖੇਲਣ ਤੋਂ ਬਾਅਦ ਹੀ ਹਾਲਾਂਕਿ ਜੋ ਇਸ ਦੇ ਉੱਪਰ ਗਲਤ ਇਨਫਲੂਐਂਸ ਪੜਾਉ ਡੈਫੀਨਿਟਲੀ ਪਬਜੀ ਦੇਖਦੇ ਹੋ ਜਿਵੇਂ ਇਹ ਦਸਦਾ ਨੇ ਇਸ ਦੇ ਨਾਲ ਕੰਟੈਕਟ ਵਿੱਚ ਜਿਹੜੇ ਬੰਦੇ ਆਏ ਉਹਨਾਂ ਨੇ ਇਹਨੂੰ ਆਈਡੀਆ ਦਿੱਤਾ ਸੀਗਾ ਤੇ ਉਹਦੇ ਨਾਲ-ਨਾਲ ਇਸ ਬੰਦੇ ਨੇ ਕੰਟੀਨਿਊਸ ਉਹਦੇ ਵਿੱਚ ਆਪਣੀ ਰਿਸਰਚ ਵੀ ਕਰਦਾ ਰਿਹਾ ਲੋਗੋ ਦੇ ਨਾਲ ਤਾਲਮੇਲ ਕਰਦਾ ਰਿਹਾ ਹਾਲਾਂਕਿ ਵਰਤੋਂ ਹੁਣ ਤੱਕ ਜਿਹੜੀ ਰੁਪਏ ਦੀ ਕਹਾਣੀ ਕੀਤੀ ਕਿਵੇਂ ਕਿੰਨੀ ਉਹਦੇ ਉੱਪਰ ਅਸੀਂ ਵਰਕਆਊਟ ਕਰ ਰਹੇ ਨੇ ਅਗਰ ਕੁਝ ਹੋਰ ਸਾਹਮਣੇ ਆਤਾ ਹੈ ਤਾਂ ਉਹਦਾ ਵੀ ਖੁਲਾਸਾ ਸੀ ਕਰਾਂਗੇ ਹਾਂ ਜੀ ਹੁਣ ਇਹ ਜਿਹੜਾ ਉਹ ਹੈ ਸਾਡਾ ਅਕਿਊਜ਼ਡ ਹੈ ਇਹਦੇ ਪਿਤਾ ਜੀ ਦੀ ਡੈਥ ਹੋ ਗਈ ਹੈ ਇਹਦੀ ਮਾਤਾ ਵੀ ਕੰਮ ਕਰਦੇ ਨੇ ਔਰ ਇਹ ਕੂਰੀਅਰ ਦਾ ਕੰਮ ਕਰਦਾ ਨੇ GTDC ਨਾਮ ਦੀ ਇੱਕ ਕੰਪਨੀ ਦੇ ਵਿੱਚ। ਇਹ ਮਟੀਰੀਅਲ ਕਿੱਥੋਂ ਲੈ ਕੇ ਆਂਦਾ ਸੋਸ਼ ਪਤਾ ਲੱਗਿਆ? ਨਹੀਂ ਉਹ ਸਾਰਾ ਕੁਝ ਅਸੀਂ ਵਰਕ ਆਊਟ ਕਰ ਰਹੇ ਨੇ। ਆਪ ਜਿਹੜੇ ਨੋਟ ਹੈ ਉਹਦਾ ਪ੍ਰਿੰਟਰ ਸਪੈਸੀਫਿਕਲੀ ਇਹਨੇ ਆਰਡਰ ਕਿੱਤਾ ਸੀਗਾ ਆਨਲਾਈਨ ਇਹ ਸਾਨੂੰ ਪਤਾ ਚੱਲ ਗਿਆ ਏ। ਉਹਦੇ ਨਾਲ-ਨਾਲ ਕੌਣ ਸੀ ਇਨਕ ਤੇ ਕੌਣ ਸਾ ਪੇਪਰ ਤੇ ਕਿਵੇਂ ਉਹ ਜਿਹੜਾ ਸਿਕਿਉਰਿਟੀ ਥ्रेड ਹੁੰਦਾ ਏ ਉਹ ਸਾਰਾ ਕੁਝ ਕਾਪੀ ਕਰਦਾ ਸੀਗਾ ਉਹਦੇ ਉੱਪਰ ਅਸੀਂ ਪੂਰਾ ਵਰਕ ਆਊਟ ਕਰ ਰਹੇ ਜੀ। ਇਹਦੇ ਵਿੱਚ ਥੋੜੀ ਜਾਲੀ ਕਰੰਸੀ ਹੈ। ਉਹ ਇੱਕੋ ਵਾਰ ਫੜੀ ਗਈ ਨਹੀਂ ਹੈ ਜਾਂ ਅੱਗੇ ਇਹਦੀ ਜਿਹੜੀ ਹੈ ਪ੍ਰੈਸਿੰਗ ਕੀਤੀ ਗਈ ਹੈ। ਨੇ ਇਹ ਜਿਹੜੀ ਹੈਗੀ ਅਸੀਂ ਟਰੇਸ ਕੀਤਾ ਹੈਗਾ ਇਹ ਮੁਕਦਮਾ ਜਿਹੜਾ ਹੈਗਾ ਤੁਹਾਡਾ 80/24 ਕੁਲਗੜੀ ਥਾਣੇ ਦੇ ਵਿੱਚ ਅਸੀਂ ਬਰਜ ਕੀਤਾ ਸੀਗਾ ਤੇ ਉਹਦੇ ਵਿੱਚ ਇੱਕ ਅਰੈਸਟ ਹੋਈ ਸੀਗੀ ਉਹਦੇ ਬਾਅਦ ਉਸੇ سلسلے 'ਚ ਆਗੇ ਕੰਮ ਕਰਦੇ ਹੋਏ ਸਾਡੀ CIA ਦੀ ਟੀਮ PS ਕੁਲਗੜੀ ਦੀ ਟੀਮ ਨੇ ਇਹ ਵੱਡੀ ਸਫਲਤਾ ਹਾਸਲ ਕੀਤੀ ਹੈ ਜਿਹੜੇ ਲਿੰਕ ਤੇ ਉਹਦੇ ਉੱਪਰ ਕੰਮ ਕੀਤਾ ਫਰਦਰ ਵੀ ਮੈਨੇ ਜਿਵੇਂ ਤੁਹਾਨੂੰ ਦੱਸਿਆ ਇੱਕ ਹੋਰ ਬੰਦੇ ਦੀ ਅਰੈਸਟ ਹੋਈ ਹੈ ਇਹ ਹੁਣ ਤੱਕ ਕੀ ਜਿਹੜੀ ਬਰਾਮਦ ਰਿਕਵਰੀ ਹੈ ਉਹ 342800 ਰੁਪਏ ਹੈ। ਮੈਂ ਦੋਨੋਂ ਇਕੋਪਿੰਟ ਦੇ ਰਹਿਣ ਵਾਲੇ ਸੀ। ਅ ਨਹੀਂ ਜੀ। ਅਲੱਗ-ਅਲੱਗ ਇਹ ਜ਼ੀਰੇ ਸਬਡਿਵੀਜ਼ਨ ਜਿਹੜਾ ਹੈਗਾ ਉਥਰ ਤੇ ਹੀ ਰਹਿਣ ਵਾਲੇ ਸੀਗੇ। ਹੁਣੇ ਅਸੀਂ ਔਰ ਵੀ ਪਤਾ ਕਰ ਰਹੇ ਨੇ ਅਗਰ ਕੋਈ ਔਰ ਲਿੰਕੇਜ ਨਿਕਲਦਾ ਹੈ। ਜਿਹੜਾ ਲੱਗ ਸਕਦਾ ਨਹੀਂ ਹੁਣ ਓਡੀ ਪੂਰੀ ਆਈਡੈਂਟੀਫਿਕੇਸ਼ਨ ਸਾਨੂੰ ਨਹੀਂ ਪਤਾ ਚੱਲੀ ਹੈ। ਜਿਵੇਂ ਤੁਸੀਂ ਜਾਣਦੇ ਹੋ ਗੇਮਸ ਦੇ ਵਿੱਚ ਕਈ ਵਾਰ ਨਾਮ ਵੀ ਅਸਲੀ ਨਕਲੀ ਹੁੰਦੇ ਬਟ ਅਸੀਂ ਸਾਡੀ ਸਾਈਬਰ ਦੀ ਟੀਮ ਹੈ। ਐਸਪੀ ਇਨਵੈਸਟੀਗੇਸ਼ਨ ਤੇ ਜਦਕਿ ਐਸਪੀ ਇਨਵੈਸਟੀਗੇਸ਼ਨ ਕੇ ਅ ਮੈਂ ਤਰੇਤੇ ਵੀ ਮੈਂ ਉਹ ਵੀ ਕੰਮ ਕਰ ਰਹੀ ਹਾਂ ਤਾਂ ਅਸੀਂ ਉਹ ਵੀ ਪਤਾ ਕਰਾਂਗੇ ਜੋ ਵੀ ਫੋਰੈਂਸਿਕ ਜਾਂ ਟੈਕਨੀਕਲ ਇਨਪੁਟਸ ਹੈ ਵੀਲ ਵਰਕ ਔਨ ਥੈਮ ਆਲਸੋ। ਲੋਕਲ ਵੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਬੱਚੇ ਪਬਜੀ ਖੇਡਦੇ ਹੀ ਗਿਆ ਉਹਨਾਂ ਨੂੰ ਵੀ ਮੈਸੇਜ ਦੇਣਾ ਚਾਹੁੰਦੇ। ਇਹ ਦੇਖਿਓ ਮੈਸੇਜ ਤੇ ਇਹਦੇ ਵਿੱਚ ਬਹੁਤ ਸਿੰਪਲ ਹੈਗਾ ਕਿ ਇਹ ਜਿਹੜੀ ਸਾਡੀ ਉਮਰ ਹੁੰਦੀ ਹੈ ਉਹਦੇ ਵਿੱਚ ਕਈ ਵਾਰ ਅਸੀਂ ਮਿਸ ਗਾਈਡ ਹੁੰਦੇ ਹਾਂ ਇਹ ਬੱਚੋ ਦੇ ਲਈ ਇਹ ਹੀ ਕਹਿਣਾ ਹੈ ਕਿ ਭਈ ਜਿਹੜੀ ਵੀ ਤੁਸੀਂ ਸੰਗਤ ਕਰ ਰਹੇ ਹੋ ਜਿਹੜੀ ਵੀ ਬੰਦੇ ਦੇ ਨਾਲ ਤੁਹਾਡੀ ਸੰਗਤੀ ਚ ਹੈਗਾ ਜੋ ਤੁਹਾਡੇ ਦੋਸਤ ਹੈ ਉਹਨੂੰ ਸਮਝੋ ਤੇ ਉਹਦੇ ਹਿਸਾਬ ਨਾਲ ਸਹੀ ਚੋਣ ਕਰੋ ਸਹੀ ਚੂਜ਼ ਕਰੋ। पेरेंट्स भी अभिभाव अभिभावकों को भी मेरी ओर से ये मैसेज है कि कोई भी अगर उन्हों बच्चा हद तो ज़्यादा टाइम इदा दीज़ों से लगा जि देखते दे हैं ये बच्चा घरें बैठ के ये सारे नोटों का काम करने की कोशिश कर रहा है काइंडली अपने बच्चों पर टाइमली जो भी सुपरविजन है बनाए रखो एंड अगर किसी को फिर भी लगता है कि उन्होंने कॉन्टैक्ट से ऐसा कोई भी बंदा आया है जो उन्होंने मिसगाइड कर रहा है या मिसयूज़ कर रहा है तो अस मौजूद ने हर जगह साढे पी पी एम एम है केंद्र है तो आर मोस्ट वेलकम वी आर योर ट्रीट पुलिस एज फ्रेंड्स एंड वी रियली होप कि जिन्होंने भी ये काम में करा है उन्होंने असी कड़ी तो कड़ी सज़ा दिलवा पाएं